ਇਹ ਪਿਆਰ ਹੈ ਜੀ, ਆਲਵੇਜ਼ ਪਿਆਰ ਹੈ। ਮੈਂ ਜਿੱਥੇ ਵੀ ਜਾਂਦਾ ਤਾਂ ਮੈਨੂੰ ਦੇਵ ਦੇ ਨਾਮ ਨਾਲ ਘੱਟ ਲੋਕ ਗਾਂਧੀ ਬਾਈ ਦੇ ਨਾਮ ਨਾਲ ਜ਼ਿਆਦਾ। ਗਾਂਧੀ ਬਾਈ ਜਿੰਦਾਬਾਦ, ਗਾਂਧੀ ਤਾਂ ਬਹੁਤ ਚੰਗਾ ਲੱਗਦਾ ਯਾਰ। ਮੈਨੂੰ ਲੱਗਦਾ ਕਿ ਸ਼ਾਇਦ ਮੈਂ ਕੁਛ ਏਦਾਂ ਦਾ ਕਰੈਕਟਰ ਕਰ ਗਿਆ ਜਿਹਦੇ ਕਰਕੇ ਮੈਂ ਲੋਕਾਂ ਦੇ ਦਿਲਾਂ 'ਚ ਘਰ ਕਰ ਗਿਆ।
ਕਿੰਨੇ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਦੇਖੋ, ਜਦੋਂ ਤੁਸੀਂ ਇਦਾਂ ਦਾ ਕੋਈ ਸਿਨੇਮਾ ਕਰਦੇ ਹੋ, ਜਦੋਂ ਤੁਹਾਨੂੰ ਲੱਗਦਾ ਕਿ ਉਹਦੀਆਂ ਦੋ ਜਿਹੜੇ ਪਾਰਟ ਨੇ ਬਹੁਤ ਜ਼ਿਆਦਾ ਹਿੱਟ ਹੋਏ ਨੇ ਤੇ ਬਲੌਕਬਸਟਰ ਹੋਏ ਨੇ ਉਹ ਦੋਵੇਂ ਪਾਰਟ, ਉਹਨਾਂ ਨੇ ਪੰਜਾਬੀ ਸਿਨੇਮੇ ਦੇ ਵਿੱਚ ਆਪਣਾ ਇੱਕ ਆਪਾਂ ਕਹਿ ਸਕਦੇ ਹਾਂ ਕਿ ਮਾਈਲਸਟੋਨ ਹਨਾ ਬਣੇ ਨੇ ਉਹ ਦੋਵੇਂ। ਜਦੋਂ ਤੀਜਾ ਆਉਂਦਾ ਤਾਂ ਆਲਵੇਜ਼ ਪਹਿਲਾਂ ਤਾਂ ਇਹੀ ਹੁੰਦਾ ਕਿ ਯਾਰ ਕਿ ਇਹ ਜਿਹੜੀ ਫਿਲਮ ਹੈਗੀ ਉਹ ਉਪਲਬਧੀ ਹਾਸਲ ਕਰੂਗੀ, ਉੱਥੇ ਤੱਕ ਪਹੁੰਚੂਗੀ ਜਿੱਥੇ ਪਹਿਲੀਆਂ ਦੋ ਫਿਲਮਾਂ ਗਈਆਂ ਨੇ।
ਖਰੋੜ ਜੀ, ਤੁਹਾਡਾ ਲੋਕਾਂ ਨਾਲ ਪਿਆਰ ਦੇਖਣ ਨੂੰ ਮਿਲਿਆ, ਜਿਸ ਤਰ੍ਹਾਂ ਥੀਏਟਰ ਦੇ ਵਿੱਚ ਖਰੋੜ ਜੀ ਜਾਂਦੇ ਨੇ ਤਾਂ ਜਿੰਦਾਬਾਦ ਦੇ ਨਾਅਰੇ ਲਾਉਂਦੇ ਨੇ, ਤਾਂ ਅੱਜ ਵੀ ਲੱਗੇ ਨੇ, ਕਿਵੇਂ ਦਾ ਫੀਲ ਹੁੰਦਾ?
ਇਹ ਪਿਆਰ ਹੈ ਜੀ, ਆਲਵੇਜ਼ ਪਿਆਰ ਹੈ। ਮੈਂ ਜਿੱਥੇ ਵੀ ਜਾਂਦਾ ਤਾਂ ਮੈਨੂੰ ਦੇਵ ਦੇ ਨਾਮ ਨਾਲ ਘੱਟ ਲੋਕ ਗਾਂਧੀ ਬਾਈ ਦੇ ਨਾਮ ਨਾਲ ਜ਼ਿਆਦਾ। ਪਿੱਛੇ ਜੇ ਮੈਂ ਹੁਣ ਗੋਬਿੰਦਗੜ੍ਹ ਗਿਆ ਸੀ, ਕੋਈ ਸੀਗਾ ਉੱਥੇ ਕੋਈ ਨਸ਼ਿਆਂ ਦੇ ਖਿਲਾਫ ਰੈਲੀ ਸੀਗੀ, ਤਾਂ ਉੱਥੇ ਬਹੁਤ ਜ਼ਿਆਦਾ ਪਿਆਰ ਦਿੱਤਾ ਲੋਕਾਂ ਨੇ, ਗਾਂਧੀ ਬਾਈ ਜਿੰਦਾਬਾਦ, ਗਾਂਧੀ ਤਾਂ ਬਹੁਤ ਚੰਗਾ ਲੱਗਦਾ ਯਾਰ। ਮੈਨੂੰ ਲੱਗਦਾ ਕਿ ਸ਼ਾਇਦ ਮੈਂ ਕੁਛ ਏਦਾਂ ਦਾ ਕਰੈਕਟਰ ਕਰ ਗਿਆ ਜਿਹਦੇ ਕਰਕੇ ਮੈਂ ਲੋਕਾਂ ਦੇ ਦਿਲਾਂ 'ਚ ਘਰ ਕਰ ਗਿਆ, ਖਾਸ ਕਰ ਯੂਥ ਦੇ।
ਦੇਵ ਜੀ, ਇਹ ਫਿਲਮ ਜਿਹੜੀ ਤੁਸੀਂ ਕਰ ਰਹੇ ਹੋ, ਕੀ ਮੈਸੇਜ ਦੇ?
ਭਾਜੀ, ਇਹਦੇ ਵਿੱਚ ਛੋਟੇ-ਛੋਟੇ ਮੈਸੇਜ ਨੇ, ਬਹੁਤ ਵੱਡੇ ਮੈਸੇਜ ਨੇ। ਇਹ ਉਹਨਾਂ ਬੱਚਿਆਂ ਦੀ ਗੱਲ ਕਰਦੀ ਹੈ ਜੇ ਇਹ ਤੁਹਾਨੂੰ ਇਨਸਪਾਇਰ ਕਰੂਗੀ, ਮੋਟੀਵੇਟ ਕਰੂਗੀ। ਜ਼ਰੂਰੀ ਨਹੀਂ ਕਿ ਤੁਹਾਡੇ ਸਪੋਰਟ ਦੇ ਵਿੱਚ ਤੁਹਾਡੇ ਪੇਰੈਂਟਸ ਹੋਣ, ਤੁਸੀਂ ਆਪਣੇ ਦਮ ਤੇ ਖੜੇ ਹੋ ਸਕਦੇ ਹੋ। ਬਟ ਜਦੋਂ ਤੁਸੀਂ ਅੱਗੇ ਵੱਲ ਵਧਦੇ ਹੋ ਤਾਂ ਜ਼ਰੂਰੀ ਨਹੀਂ ਕਿ ਜਿਨ੍ਹਾਂ ਦਾ ਤੁਸੀਂ ਕਦੇ ਕੁਝ ਵਿਗਾੜਿਆ ਨਹੀਂ ਹੁੰਦਾ, ਜਿਨ੍ਹਾਂ ਨੂੰ ਕਦੇ ਤੁਸੀਂ ਲਾਈਫ 'ਚ ਮਿਲੇ ਨਹੀਂ ਹੁੰਦੇ, ਕਿਉਂ ਉਹ ਲੋਕ ਤੁਹਾਡੇ ਰਾਹ ਦਾ ਰੋੜਾ ਬਣ ਕੇ ਖੜੇ ਹੋ ਜਾਂਦੇ ਨੇ। ਜਿਹੜੀ ਸਕਸੈਸ ਹੈ, ਸਕਸੈਸ ਵੱਲ ਨੂੰ ਜਦੋਂ ਤੁਸੀਂ ਵਧ ਰਹੇ ਹੁੰਦੇ ਹੋ ਤਾਂ ਲੋਕ ਤੁਹਾਡੇ ਆਪਣੇ ਆਪ ਦੁਸ਼ਮਣ ਬਣਦੇ ਜਾਂਦੇ ਆ। ਸੋ ਇੱਕ ਜਿਹੜੀ ਸਾਡੇ 'ਚ ਜੈਲਸ ਫੈਕਟਰ ਹੈਗਾ, ਉਹ ਕਿਤੇ ਨਾ ਕਿਤੇ ਸਾਰਿਆਂ ਦੇ ਵਿੱਚ ਹੈਗਾ, ਤਾਂ ਉਹ ਕਿਵੇਂ ਤੁਹਾਡਾ ਨੁਕਸਾਨ ਕਰ ਸਕਦੀ ਹੈ, ਕਿਵੇਂ ਤੁਹਾਨੂੰ ਰੋਕ ਸਕਦੀ ਹੈ। ਸੋ ਇਹ ਚੀਜ਼ਾਂ ਦੇ ਉੱਤੇ ਇੱਕ ਮੈਸੇਜ ਆ। ਔਰ ਸਮਾਜ ਦੇ ਵਿੱਚ ਆਲਵੇਜ਼ ਅਸੀਂ ਕਹਿ ਸਕਦੇ ਹਾਂ ਸਿਸਟਮ ਵੀ ਸਹੀ ਨਹੀਂ ਹੈਗਾ ਔਰ ਕਿਤੇ ਨਾ ਕਿਤੇ ਸਿਸਟਮ ਵਿੱਚ ਵੀ ਖਾਮੀਆਂ ਹੁੰਦੀਆਂ ਨੇ। ਕਿਤੇ ਨਾ ਕਿਤੇ ਸਾਡੇ ਜਿਹੜਾ ਅਸੀਂ ਕਹਿ ਰਹੇ ਹਾਂ ਕਿ ਅਸੀਂ ਨਸ਼ਿਆਂ ਦੇ ਵਿਰੁੱਧ ਅਸੀਂ ਸਾਰੇ ਲੜ ਰਹੇ ਹਾਂ ਅੱਜ ਜੰਗ, ਉਹ ਸਮਾਜ ਦੇ ਵਿੱਚ ਖਤਮ ਹੋਣੀ ਚਾਹੀਦੀ ਹੈ, ਉਹ ਵੀ ਇੱਕ ਮੈਸੇਜ ਹੈ ਛੋਟਾ ਜਿਹਾ। ਇਹ ਪਿਆਰ ਹੈ ਜੀ, ਆਲਵੇਜ਼ ਪਿਆਰ ਹੈ। ਮੈਂ ਜਿੱਥੇ ਵੀ ਜਾਂਦਾ ਤਾਂ ਮੈਨੂੰ ਦੇਵ ਦੇ ਨਾਮ ਨਾਲ ਘੱਟ ਲੋਕ ਗਾਂਧੀ ਬਾਈ ਦੇ ਨਾਮ ਨਾਲ ਜ਼ਿਆਦਾ। ਗਾਂਧੀ ਬਾਈ ਜਿੰਦਾਬਾਦ, ਗਾਂਧੀ ਤਾਂ ਬਹੁਤ ਚੰਗਾ ਲੱਗਦਾ ਯਾਰ। ਮੈਨੂੰ ਲੱਗਦਾ ਕਿ ਸ਼ਾਇਦ ਮੈਂ ਕੁਛ ਏਦਾਂ ਦਾ ਕਰੈਕਟਰ ਕਰ ਗਿਆ ਜਿਹਦੇ ਕਰਕੇ ਮੈਂ ਲੋਕਾਂ ਦੇ ਦਿਲਾਂ 'ਚ ਘਰ ਕਰ ਗਿਆ।
ਕਿੰਨੇ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਦੇਖੋ, ਜਦੋਂ ਤੁਸੀਂ ਇਦਾਂ ਦਾ ਕੋਈ ਸਿਨੇਮਾ ਕਰਦੇ ਹੋ, ਜਦੋਂ ਤੁਹਾਨੂੰ ਲੱਗਦਾ ਕਿ ਉਹਦੀਆਂ ਦੋ ਜਿਹੜੇ ਪਾਰਟ ਨੇ ਬਹੁਤ ਜ਼ਿਆਦਾ ਹਿੱਟ ਹੋਏ ਨੇ ਤੇ ਬਲੌਕਬਸਟਰ ਹੋਏ ਨੇ ਉਹ ਦੋਵੇਂ ਪਾਰਟ, ਉਹਨਾਂ ਨੇ ਪੰਜਾਬੀ ਸਿਨੇਮੇ ਦੇ ਵਿੱਚ ਆਪਣਾ ਇੱਕ ਆਪਾਂ ਕਹਿ ਸਕਦੇ ਹਾਂ ਕਿ ਮਾਈਲਸਟੋਨ ਹਨਾ ਬਣੇ ਨੇ ਉਹ ਦੋਵੇਂ। ਜਦੋਂ ਤੀਜਾ ਆਉਂਦਾ ਤਾਂ ਆਲਵੇਜ਼ ਪਹਿਲਾਂ ਤਾਂ ਇਹੀ ਹੁੰਦਾ ਕਿ ਯਾਰ ਕਿ ਇਹ ਜਿਹੜੀ ਫਿਲਮ ਹੈਗੀ ਉਹ ਉਪਲਬਧੀ ਹਾਸਲ ਕਰੂਗੀ, ਉੱਥੇ ਤੱਕ ਪਹੁੰਚੂਗੀ ਜਿੱਥੇ ਪਹਿਲੀਆਂ ਦੋ ਫਿਲਮਾਂ ਗਈਆਂ ਨੇ।
ਖਰੋੜ ਜੀ, ਤੁਹਾਡਾ ਲੋਕਾਂ ਨਾਲ ਪਿਆਰ ਦੇਖਣ ਨੂੰ ਮਿਲਿਆ, ਜਿਸ ਤਰ੍ਹਾਂ ਥੀਏਟਰ ਦੇ ਵਿੱਚ ਖਰੋੜ ਜੀ ਜਾਂਦੇ ਨੇ ਤਾਂ ਜਿੰਦਾਬਾਦ ਦੇ ਨਾਅਰੇ ਲਾਉਂਦੇ ਨੇ, ਤਾਂ ਅੱਜ ਵੀ ਲੱਗੇ ਨੇ, ਕਿਵੇਂ ਦਾ ਫੀਲ ਹੁੰਦਾ?
ਇਹ ਪਿਆਰ ਹੈ ਜੀ, ਆਲਵੇਜ਼ ਪਿਆਰ ਹੈ। ਮੈਂ ਜਿੱਥੇ ਵੀ ਜਾਂਦਾ ਤਾਂ ਮੈਨੂੰ ਦੇਵ ਦੇ ਨਾਮ ਨਾਲ ਘੱਟ ਲੋਕ ਗਾਂਧੀ ਬਾਈ ਦੇ ਨਾਮ ਨਾਲ ਜ਼ਿਆਦਾ। ਪਿੱਛੇ ਜੇ ਮੈਂ ਹੁਣ ਗੋਬਿੰਦਗੜ੍ਹ ਗਿਆ ਸੀ, ਕੋਈ ਸੀਗਾ ਉੱਥੇ ਕੋਈ ਨਸ਼ਿਆਂ ਦੇ ਖਿਲਾਫ ਰੈਲੀ ਸੀਗੀ, ਤਾਂ ਉੱਥੇ ਬਹੁਤ ਜ਼ਿਆਦਾ ਪਿਆਰ ਦਿੱਤਾ ਲੋਕਾਂ ਨੇ, ਗਾਂਧੀ ਬਾਈ ਜਿੰਦਾਬਾਦ, ਗਾਂਧੀ ਬਾਈ, ਤਾਂ ਬਹੁਤ ਚੰਗਾ ਲੱਗਦਾ ਯਾਰ। ਮੈਨੂੰ ਲੱਗਦਾ ਕਿ ਸ਼ਾਇਦ ਮੈਂ ਕੁਛ ਐਦਾਂ ਦਾ ਕਰੈਕਟਰ ਕਰ ਗਿਆ ਜਿਹਦੇ ਕਰਕੇ ਮੈਂ ਲੋਕਾਂ ਦੇ ਦਿਲਾਂ 'ਚ ਘਰ ਕਰ ਗਿਆ, ਖਾਸ ਕਰ ਯੂਥ ਦੇ।
ਦੇਵ ਜੀ, ਇਹ ਫਿਲਮ ਜਿਹੜੀ ਤੁਸੀਂ ਕਰ ਰਹੇ ਹੋ, ਕੀ ਮੈਸੇਜ ਦੇ?
ਭਾਜੀ, ਇਹਦੇ ਵਿੱਚ ਛੋਟੇ ਛੋਟੇ ਮੈਸੇਜ ਨੇ, ਬਹੁਤ ਵੱਡੇ ਮੈਸੇਜ ਨੇ। ਇਹ ਉਹਨਾਂ ਬੱਚਿਆਂ ਦੀ ਗੱਲ ਕਰਦੀ ਹੈ ਜੇ ਇਹ ਤੁਹਾਨੂੰ ਇਨਸਪਾਇਰ ਕਰੂਗੀ, ਮੋਟੀਵੇਟ ਕਰੂਗੀ। ਜ਼ਰੂਰੀ ਨਹੀਂ ਕਿ ਤੁਹਾਡੇ ਸਪੋਰਟ ਦੇ ਵਿੱਚ ਤੁਹਾਡੇ ਪੇਰੈਂਟਸ ਹੋਣ, ਤੁਸੀਂ ਆਪਣੇ ਦਮ ਤੇ ਖੜੇ ਹੋ ਸਕਦੇ ਹੋ। ਬਟ ਜਦੋਂ ਤੁਸੀਂ ਅੱਗੇ ਵੱਲ ਵਧਦੇ ਹੋ ਤਾਂ ਜ਼ਰੂਰੀ ਨਹੀਂ ਕਿ ਜਿਨ੍ਹਾਂ ਦਾ ਤੁਸੀਂ ਕਦੇ ਕੁਝ ਵਿਗਾੜਿਆ ਨਹੀਂ ਹੁੰਦਾ, ਜਿਨ੍ਹਾਂ ਨੂੰ ਕਦੇ ਤੁਸੀਂ ਲਾਈਫ 'ਚ ਮਿਲੇ ਨਹੀਂ ਹੁੰਦੇ, ਕਿਉਂ ਉਹ ਲੋਕ ਤੁਹਾਡੇ ਰਾਹ ਦਾ ਰੋੜਾ ਬਣ ਕੇ ਖੜੇ ਹੋ ਜਾਂਦੇ ਨੇ। ਜਿਹੜੀ ਸਕਸੈਸ ਹੈ, ਸਕਸੈਸ ਵੱਲ ਨੂੰ ਜਦੋਂ ਤੁਸੀਂ ਵਧ ਰਹੇ ਹੁੰਦੇ ਹੋ ਤਾਂ ਲੋਕ ਤੁਹਾਡੇ ਆਪਣੇ ਆਪ ਦੁਸ਼ਮਣ ਬਣਦੇ ਜਾਂਦੇ ਆ। ਸੋ ਇੱਕ ਜਿਹੜੀ ਸਾਡੇ 'ਚ ਜੈਲਸ ਫੈਕਟਰ ਹੈਗਾ, ਉਹ ਕਿਤੇ ਨਾ ਕਿਤੇ ਸਾਰਿਆਂ ਦੇ ਵਿੱਚ ਹੈਗਾ, ਤਾਂ ਉਹ ਕਿਵੇਂ ਤੁਹਾਡਾ ਨੁਕਸਾਨ ਕਰ ਸਕਦੀ ਹੈ, ਕਿਵੇਂ ਤੁਹਾਨੂੰ ਰੋਕ ਸਕਦੀ ਹੈ। ਸੋ ਇਹ ਚੀਜ਼ਾਂ ਦੇ ਉੱਤੇ ਇੱਕ ਮੈਸੇਜ ਆ। ਔਰ ਸਮਾਜ ਦੇ ਵਿੱਚ ਆਲਵੇਜ਼ ਅਸੀਂ ਕਹਿ ਸਕਦੇ ਹਾਂ ਸਿਸਟਮ ਵੀ ਸਹੀ ਨਹੀਂ ਹੈਗਾ ਔਰ ਕਿਤੇ ਨਾ ਕਿਤੇ ਸਿਸਟਮ ਵਿੱਚ ਵੀ ਖਾਮੀਆਂ ਹੁੰਦੀਆਂ ਨੇ। ਕਿਤੇ ਨਾ ਕਿਤੇ ਸਾਡੇ ਜਿਹੜਾ ਅਸੀਂ ਕਹਿ ਰਹੇ ਹਾਂ ਕਿ ਅਸੀਂ ਨਸ਼ਿਆਂ ਦੇ ਵਿਰੁੱਧ ਅਸੀਂ ਸਾਰੇ ਲੜ ਰਹੇ ਹਾਂ ਅੱਜ ਜੰਗ, ਉਹ ਸਮਾਜ ਦੇ ਵਿੱਚ ਖਤਮ ਹੋਣੀ ਚਾਹੀਦੀ ਹੈ। ਉਹ ਵੀ ਇੱਕ ਮੈਸੇਜ ਹੈ ਛੋਟਾ ਜਿਹਾ।